ਵਾਹਿਗੁਰੂ ਸਾਹਿਬ ਜੀ, ਵਾਹਿਗੁਰੂ ਸਾਹਿਬ ਜੀ।
ਸ੍ਰੀ ਰਾਗ ਮਹੱਲਾ ਤੀਜਾ। ਮਾਇਆ ਮੋਹ ਮੇਰਾ ਪ੍ਰਭ ਕੀਨਾ, ਆਪੇ ਭਰਮ ਭੁਲਾਏ। ਮਨਮੁਖ ਕਰਮ ਕਰਹਿ ਨਹੀਂ ਬੂਝਹਿ, ਬਿਰਥਾ ਜਨਮ ਗਵਾਏ।
ਹਾਂ, ਮਨਮੁਖ ਕਰਮ ਕਰਹਿ ਨਹੀਂ ਬੂਝੈ, ਹਾਂਜੀ, ਬਿਰਥਾ ਜਨਮ ਗਵਾਏ।
ਗੁਰਬਾਣੀ ਇਸ ਜਗ ਮਹਿ ਚਾਨਣ, ਕਰਮ ਵਸੈ ਮਨ ਆਏ। ਮਨ ਰੇ ਨਾਮ ਜਪਹੁ ਸੁਖ ਹੋਏ, ਗੁਰ ਪੂਰਾ ਸਾਲਾਹੀਐ, ਸਹਿਜ ਮਿਲੈ ਪ੍ਰਭ ਸੋਏ। ਰਹਾਉ। ਭਰਮ ਗਿਆ ਭਾਉ ਭਾਗਿਆ, ਹਰ ਚਰਣੀ ਚਿਤ ਲਾਏ। ਗੁਰਮੁਖ ਸ਼ਬਦ ਕਮਾਈਐ, ਹਰ ਵਸੈ ਮਨ ਆਏ। ਘਰ ਮਹਿਲ ਸੱਚ ਸਮਾਈਐ, ਜਮ ਕਾਲ ਨਾ ਸਕੈ ਖਾਏ। ਨਾਮਾ ਛੀਬਾ ਕਬੀਰ ਜੁਲਾਹਾ।
ਛੀਂਬਾ ਥੋੜਾ ਜਿਹਾ ਅਨੁਨਾਸਕੀ ਭਾਵ ਨੱਕ ਦੇ ਵਿੱਚ ਇਹਦਾ ਉਚਾਰਨ ਹੋਵੇਗਾ ਛੀਂਬਾ। ਨਾਮਾ ਛੀਂਬਾ ਕਬੀਰ ਜੁਲਾਹਾ, ਪੂਰੇ ਗੁਰ ਤੇ ਗਤ ਪਾਈ।
ਨਾਮਾ ਛੀਂਬਾ ਕਬੀਰ ਜੁਲਾਹਾ, ਪੂਰੇ ਗੁਰ ਤੇ ਗਾਤ ਪਾਈ। ਬ੍ਰਹਮ ਕੇ ਬੇਤੇ ਸ਼ਬਦ ਪਛਾਣਹਿ, ਹਉਮੈ ਜਾਤ ਗਵਾਈ। ਸੁਰ ਨਰ ਤਿਨ ਕੀ ਬਾਣੀ ਗਾਵਹਿ, ਕੋਇ ਨਾ ਮੇਟੈ ਭਾਈ। ਦੈਤ ਪੁੱਤ ਕਰਮ ਧਰਮ ਕਿਛ ਸੰਜਮ ਨਾ ਪੜੈ, ਦੂਜਾ ਭਾਉ ਨਾ ਜਾਣੈ।
ਦੈਂਤ ਪੁੱਤ, ਪੁੱਤ ਬੋਲਣਾ ਇੱਥੇ ਪੁੱਤ, ਦੈਂਤ ਪੁੱਤ, ਹਰਣਾਖਸ਼ ਦੈਂਤ ਦਾ ਪੁੱਤਰ ਭਾਵ ਪ੍ਰਹਿਲਾਦ। ਦੈਂਤ ਪੁੱਤ ਕਰਮ ਧਰਮ ਕਿਛ ਸੰਜਮ ਨਾ ਪੜੈ, ਇਉਂ ਪੜੈ ਬੋਲਣਾ ਹੈ, ਪੜਨ ਦਾ ਵਾਚਕ ਹੈ, ਦੂਜਾ ਭਾਉ ਨਾ ਜਾਣੈ।
ਸਤਿਗੁਰ
ਜੇ ਪੜੈ ਬੋਲੀਏ ਤਾਂ ਇਹਦਾ ਮਤਲਬ ਕਿਸੇ ਕਰਮ ਧਰਮ ਕਿਤੇ ਸੰਜਮ ਵਿੱਚ ਪੈਂਦਾ ਨਹੀਂ। ਪਰ ਪ੍ਰਹਿਲਾਦ ਜੀ ਨੇ ਤਾਂ ਭਗਤੀ ਕੀਤੀ ਹੈ, ਭਗਤੀ ਰੂਪੀ ਕਰਮ ਵਿੱਚ ਪਏ, ਧਰਮ ਵਿੱਚ ਪਏ, ਸੰਜਮ ਦੇ ਵਿੱਚ ਵੀ ਰਹੇ। ਕਰਮ ਧਰਮ ਸੰਜਮ ਨਾ ਪੜੈ, ਜਿਹੜੇ ਕਰਮ ਧਰਮ ਤੇ ਜਿਹੜੇ ਸੰਜਮ ਹਰਣਾਖਸ਼ ਦੇ ਗੁਲਾਮ ਉਹਦੇ ਉਸਤਾਦ ਪੜ੍ਹਾਉਣਾ ਚਾਹੁੰਦੇ ਸਨ ਸੰਡਾ ਅਮਰਕਾ, ਉਹ ਪੜ੍ਹਾਈਆਂ ਜਿਹੜੀਆਂ ਉਹ ਪ੍ਰਹਿਲਾਦ ਨਹੀਂ ਪੜ੍ਹਦਾ। ਜੋ ਪੜ੍ਹਾਉਂਦੇ ਨੇ ਸੰਡਾ ਅਮਰਕਾ ਉਹ ਨਹੀਂ ਪੜ੍ਹਦਾ, ਬਲਕਿ ਵਾਹਿਗੁਰੂ ਦਾ ਨਾਮ ਜਪਦਾ। ਦ્વੈਤ ਭਾਵ ਦੇ ਵਿੱਚ ਪ੍ਰਹਿਲਾਦ ਨਹੀਂ ਪੈਂਦਾ। ਦੈਂਤ ਪੁੱਤ ਕਰਮ ਧਰਮ ਕਿਛ ਸੰਜਮ ਨਾ ਪੜੈ, ਦੂਜਾ ਭਾਉ ਨਾ ਜਾਣੈ।
ਸਤਿਗੁਰ ਭੇਟਿਐ ਨਿਰਮਲ ਹੋਆ, ਅਨ ਦਿਨ ਨਾਮ ਵਖਾਣੈ। ਏਕੋ ਪੜੈ ਏਕੋ ਨਾਉ ਬੂਝੈ, ਦੂਜਾ ਅਵਰ ਨਾ ਜਾਣੈ।
ਹਾਂਜੀ, ਇੱਥੋਂ ਵੀ ਸਪਸ਼ਟ ਹੁੰਦਾ ਹੈ, ਪੜ੍ਹੈ ਪਾਠ ਹੈ, ਏਕੋ ਪੜੈ ਏਕੋ ਨਾਉ ਬੂਝੈ, ਦੂਜਾ ਅਵਰ ਨਾ ਜਾਣੈ।
ਖਟ ਦਰਸ਼ਨ ਜੋਗੀ ਸੰਨਿਆਸੀ, ਬਿਨ ਗੁਰ ਭਰਮ ਭੁਲਾਏ। ਸਤਿਗੁਰ ਸੇਵਹਿ ਤਾ ਗਤ ਮਿਤ ਪਾਵਹਿ, ਹਰ ਜੀਉ ਮਨ ਵਸਾਏ। ਸੱਚੀ ਬਾਣੀ ਸਿਉ ਚਿਤ ਲਾਗੈ, ਆਵਣ ਜਾਣ ਰਹਾਏ। ਪੰਡਤ ਪੜ ਪੜ ਵਾਦ ਵਖਾਣਹਿ, ਬਿਨ ਗੁਰ ਭਰਮ ਭੁਲਾਏ।
ਇੱਥੇ ਵੀ ਪੜ੍ਹ ਪੜ੍ਹ ਇਉਂ ਭਾਰਾ ਕਰਕੇ ਕੱਸ ਕੇ ਬੋਲਣਾ ਹੈ, ਪੜ੍ਹ ਪੜ੍ਹ ਨਰਮ ਜਿਹਾ ਨਹੀਂ ਬੋਲਣਾ।
ਲੱਖ ਚੌਰਾਸੀ ਫੇਰ ਪਿਆ, ਬਿਨ ਸਬਦੈ ਮੁਕਤ ਨਾ ਪਾਏ। ਜਾ ਨਾਉ ਚੇਤੈ ਤਾ ਗਤ ਪਾਏ, ਜਾ ਸਤਿਗੁਰ ਮੇਲ ਮਿਲਾਏ। ਸਤ ਸੰਗਤ ਮਹਿ ਨਾਮ ਹਰ ਊਪਜੈ, ਜਾ ਸਤਿਗੁਰ ਮਿਲੈ ਸੁਭਾਏ। ਮਨ ਤਨ ਅਰਪੀ ਆਪ ਗਵਾਈ, ਚੱਲਾ ਸਤਿਗੁਰ ਭਾਏ। ਸਾਧ ਬਲਿਹਾਰੀ ਗੁਰ ਆਪਣੇ ਵਿਟਹੁ, ਜੇ ਹਰ ਸੇਤੀ ਚਿਤ ਲਾਏ। ਸੋ ਬ੍ਰਾਹਮਣ ਬ੍ਰਹਮ ਜੋ ਬਿੰਦੇ, ਹਰ ਸੇਤੀ ਰੰਗ ਰਾਤਾ।
ਸੋ ਬ੍ਰਾਹਮਣ, ਇੱਥੇ ਹਾ ਬੱਬੇ ਨੂੰ ਕੰਨਾ ਲੱਗਾ ਹੋਇਆ ਹੈ, ਜਿਸ ਕੰਨੇ ਦਾ ਉਚਾਰਨ ਚਰਨ ਵਿੱਚ ਅੱਧੇ ਰਾਰੇ ਦੇ ਨਾਲ ਹੋਵੇਗਾ, ਬ੍ਰਾਹਮਣ। ਗੁਰਬਾਣੀ ਵਿੱਚ ਬੇਅੰਤ ਰੂਪ ਵਿੱਚ ਪਾਠ ਐਸਾ ਵੀ ਆਵੇਗਾ ਜਿੱਥੇ ਬੱਬੇ ਨੂੰ ਕੰਨਾ ਨਹੀਂ, ਉੱਥੇ ਪਾਠ ਬ੍ਰਾਹਮਣ ਇਉਂ ਹੋਵੇਗਾ, ਬ੍ਰਾਹਮਣ। ਇੱਥੇ ਬ੍ਰਾਹਮਣ ਪੂਰਾ ਕੰਨਾ ਬੋਲਣਾ ਹੈ। ਸੋ ਬ੍ਰਾਹਮਣ ਬ੍ਰਹਮ ਜੋ ਬਿੰਦੈ, ਹਰ ਸੇਤੀ ਰੰਗ ਰਾਤਾ।
ਪ੍ਰਭ ਨਿਕਟ ਵਸੈ ਸਭਨਾ ਘਟ ਅੰਤਰ, ਗੁਰਮੁਖ ਵਿਰਲੈ ਜਾਤਾ। ਨਾਨਕ ਨਾਮ ਮਿਲੈ ਵਡਿਆਈ, ਗੁਰ ਕੈ ਸ਼ਬਦ ਪਛਾਤਾ।